ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਦੇਖੋ, ਮੇਰੀ ਮੰਮੀ ਹਾਲੈਂਡ ਆ ਕੇ ਵੀ ਹਨਾ ਮੌਕਾ ਨਹੀਂ ਛੱਡਦੇ ਹੈਗੇ। ਬਾਥੂ ਕਿੱਥੇ ਮਿਲ ਜਾਂਦਾ, ਬਸ ਉਹਨਾਂ ਨੇ ਤੋੜਨਾ ਹੀ ਤੋੜਨਾ ਆ। ਅੱਜ ਮੈਨੂੰ ਪਤਾ ਲੱਗਾ ਕਿ ਕਹਿੰਦੇ ਕੋਲੇਸਟ੍ਰੋਲ ਲਈ ਵੀ ਵਧੀਆ ਹੁੰਦਾ ਆ।
ਇਹਦਾ ਬੀਜ ਬੀਜ ਜਾ ਕੇ ਲਾ ਦੇਈਏ ਇੱਥੇ।
ਹਾਂਜੀ, ਲਗਾ ਸਕਦੇ ਬੀਜ ਵੀ। ਤਾਂ
ਬੀਜ ਉੱਤੇ ਪਿਆ ਹੈ ਜਿਹੜਾ ਇਹ ਖਾ ਕੇ ਵੀ ਪਈ।
ਦੇਖੋ, ਹਾਲੈਂਡ ਦੇ ਵਿੱਚ ਬਾਥੂ ਤੋੜ ਹੋ ਰਿਹਾ ਆ। ਇੱਕ ਵਾਰੀ ਅਸੀਂ ਅੱਗੇ ਵੀ ਤੋੜਿਆ ਸੀਗਾ, ਤਾਂ ਉਦੋਂ ਅਸੀਂ ਸਾਗ ਬਣਾਇਆ ਸੀ, ਤੇ ਹੁਣ ਕਹਿੰਦੇ ਭੁਰਜੀ ਵੀ ਬਣਾ ਸਕਦੇ ਆ। ਮੈਂ ਕਿਹਾ ਚਲੋ, ਕਿਉਂ ਮੌਕਾ ਗਵਾਉਣਾ ਆਪਾਂ ਨਾ। ਤਾਂ ਦੇਖੋ ਜੀ, ਤੁਸੀਂ ਵੀ ਇਦਾਂ ਹੀ ਕਰਿਆ ਕਰੋ, ਤੁਹਾਡੇ ਵੀ ਆਲੇ ਦੁਆਲੇ ਬਾਥੂ ਮਿਲਦਾ ਹਨਾ, ਤਾਂ ਤੋੜਿਆ ਕਰੋ ਤੇ ਇੰਜੋਏ ਕਰਿਆ ਕਰੋ, ਭੁਰਜੀ ਬਣਾਇਆ ਕਰੋ। ਮੈਂ ਵੀ ਥੋੜੀ ਜਿਹੀ ਹੈਲਪ ਕਰਨ ਲੱਗ ਪਈ ਸੀਗੀ ਮੰਮੀ ਦੀ। ਦੇਖੋ ਕਿੰਨਾ ਬਾਥੂ ਹੈਗਾ ਆ। ਉਹ ਜੀ, ਮੇਰੀ ਮਾਤਾ ਕਹਿੰਦੀ ਨਹੀਂ, ਆਪਾਂ ਮੌਕਾ ਨਹੀਂ ਛੱਡਣਾ, ਆਪਾਂ ਲਿਜਾਣਾ ਹੀ ਲਿਜਾਣਾ ਤੋੜ ਕੇ। ਹਾਂਜੀ, ਤੁਸੀਂ ਮੰਮੀ ਕੁਛ ਕਹਿਣਾ ਚਾਹੁੰਦੇ ਆ?
ਮੈਂ ਕਹਿਣਾ ਚਾਹੁੰਦੀ ਆ ਕਿ ਦੇਖਿਆ ਕਰੋ ਕਿਹੜੀ ਕਿਹੜੀ ਇਹ ਚੀਜ਼ ਬਈ ਉਹ ਆ ਬਾਥੂ, ਪਤਾ ਕੋਲੇਸਟ੍ਰੋਲ ਲਈ ਕਿੰਨਾ ਵਧੀਆ ਚੀਜ਼ ਆ।
ਆ ਲਓ ਜੀ, ਸੁਣ,
ਖਾਵੋ ਸਾਗ ਬਣਾਵੋ, ਫਰੈਸ਼ ਸਾਗ ਬਣਾਵੋ।
ਫਰੈਸ਼ ਸਾਗ ਬਣਾਓ।
ਤੁਹਾਡੇ ਹਾਲੈਂਡ ਤਾਂ ਮਸੀਂ ਬਾਥੂ ਦੇਖਿਆ ਮੈਂ। ਫਿਰ ਤਾਂ ਅੱਗੇ ਵੀ ਸਾਗ ਬਣਾਇਆ, ਇੰਨਾ ਸਵਾਦ ਬਣਿਆ, ਇੰਨਾ ਸਵਾਦ ਬਣਿਆ।
ਨਹੀਂ, ਹਾਲੈਂਡ 'ਚ ਬਾਥੂ ਹੁੰਦਾ ਆ, ਪਰ ਅਸੀਂ ਕਦੀ ਤੋੜਿਆ ਨਹੀਂ ਹੈਗਾ ਮਤਲਬ।
ਤੇ ਹੁਣ ਸਾਡੇ ਸਾਡੇ ਇੰਡੀਅਨਾਂ ਦਾ ਖਿਆਲ ਤਾਂ ਇੱਧਰ ਨੂੰ ਰਹਿੰਦਾ, ਕਿੱਥੇ ਕੀ ਚੀਜ਼ ਜੰਮੀ ਆ, ਕਿੱਥੇ ਕੀ।
ਹਾਂਜੀ ਹਾਂਜੀ, ਸਹੀ ਗੱਲ ਆ।
ਲੈ ਕੇ ਜਾਓ ਆਪਣੇ ਘਰ, ਹਨਾ।
ਹਾਂਜੀ, ਮੈਨੂੰ ਪਤਾ ਨਹੀਂ ਸੀ ਇਹ ਬਾਥੂ ਆ,
ਇਹ ਚੀਜ਼ ਬਹੁਤ ਵਧੀਆ ਆ, ਬਹੁਤ ਵਧੀਆ ਚੀਜ਼ ਆ।
ਕਿ ਮੈਂ ਇੰਡੀਆ ਵੀ ਨਹੀਂ ਕਦੀ ਤੋੜੀ ਸੀਗੀ ਹਨਾ, ਮੈਨੂੰ ਪਤਾ ਨਹੀਂ ਸੀ ਇੰਡੀਆ ਵੀ ਮੈਂ ਕਦੀ ਸਾਗ ਨਹੀਂ ਬਣਾਇਆ ਆਪਣੇ ਹੱਥੀਂ।
ਹਜੇ ਤਾਂ ਤੋੜੀ
ਤਾਂ ਇੱਧਰ ਆ ਕੇ ਤਾਂ ਆਪਾਂ ਬਰੋਕਲੀ ਵਗੈਰਾ ਹਨਾ ਪਾ ਕੇ ਸਾਗ ਬਣਾਈਦਾ ਆ, ਤਾਂ ਪਤਾ ਨਹੀਂ ਸੀਗਾ।
ਇਹ ਆ ਆ ਨਹੀਂ ਆਹ ਤੇ ਰਾਇਆ,
ਹਾਂਜੀ, ਛੱਡ ਚੱਕ ਲਓ ਫਿਰ।
ਇਹਨੂੰ ਰਾਇਆ ਕਹਿੰਦੇ ਆ ਸਰੋਂ, ਰਾਇਆ ਸਰੋਂ ਦਾ ਰਾਇਆ ਸਾਗ ਹੁੰਦਾ, ਇੱਕ ਦੇਸੀ ਸਰੋਂ ਹੁੰਦੀ, ਇੱਕ ਸਰੋਂ ਸਰੋਂ ਹੁੰਦੀ ਆ।
ਇਹ ਕੀ ਆ? ਇਹ ਰਾਇਆ। ਅੱਛਾ, ਪਰ ਧਿਆਨ ਰੱਖਿਓ, ਦੂਜਾ ਗਲਤ ਨਾ ਬੈਠ ਜੇ ਨਾ,
ਨਹੀਂ ਨਹੀਂ, ਰਾਇਆ ਆ।
ਹੋਰ ਨਾ ਉਲਟੀਆਂ ਵਗੈਰਾ ਲੱਗ ਜਾਣ ਸਾਨੂੰ। ਮੈਂ ਸਾਗ, ਮੈਂ ਪਹਿਲਾਂ ਵੀ ਸਾਗ ਦਾ ਬਾਥੂ ਦਾ ਬਣਾਇਆ ਸੀ ਘਰ, ਤਾਂ ਉਹਨੂੰ ਇਹਨੂੰ ਕੀ ਕੀਤਾ ਆਪਾਂ, ਇੱਕ ਵਾਰੀ ਉਬਾਲ ਲਿਆ ਪਾਣੀ ਦੇ ਵਿੱਚ ਹਨਾ, ਤਾਂ ਫਿਰ ਥੋੜਾ ਪਤ ਹੋ ਗਿਆ ਕਿ ਨਹੀਂ ਸਾਨੂੰ ਸਹੀ ਬੈਠੂਗਾ, ਕਈ ਵਾਰ ਗਲਤ ਵੀ ਬੈਠ ਸਕਦਾ ਨਾ।
ਵਧੀਆ ਸੀ।
ਉੱਦਾਂ ਤਾਂ ਚਲੋ ਇੱਥੇ ਸਪਰੇਆਂ ਵਗੈਰਾ ਨਹੀਂ ਹੋਈਆਂ ਹੁੰਦੀਆਂ, ਪਰ ਫਿਰ ਵੀ ਪਤਾ ਨਹੀਂ ਹੁੰਦਾ ਨਾ।
ਇਹ ਰਾਜੇ, ਇਹ ਇੱਕ ਉਹ ਵੀ ਹੈਗੀ ਆ।
ਹੂੰ। ਆ ਲਓ ਜੀ, ਕਬੋ ਵੀ ਲੱਭ ਪਈ ਹੁਣ ਸਾਨੂੰ। ਹੁਣ ਅਸੀਂ ਕਬੋ ਵੀ ਵੱਟਣੀ ਆ।
ਹਾਏ ਰੱਬਾ।
ਕ ਕਬੋ ਕਿਹੜੀ ਆ?
ਕਬੋਆ ਭਬੋਲੇ ਜਿਹੜੇ ਭਬੋਲੇ ਜਿਹੜੇ ਹੁੰਦੇ ਆ ਗਰਮ ਇੱਕ ਭੁਰਜੀ ਬਣਾਈ ਦੀ ਆ।
ਇਹਨਾਂ ਕੀ ਹੁੰਦਾ ਆ? ਅੱਛਾ, ਸਾਗ ਦੇ ਵਿੱਚ ਪਾਈਦੇ ਆ?
ਨਹੀਂ, ਸਾਗ ਦੇ ਵਿੱਚ ਨਹੀਂ ਹੁੰਦਾ, ਭੁਰਜੀ ਬਣਾਈ ਦੀ ਆਲੂ ਪਾ ਕੇ।
ਓ ਅੱਛਾ। ਲਓ ਜੀ ਕਬੋ, ਹੁਣ ਆਪਾਂ ਫੇਰ ਨਾ ਇਹ ਕਬੋ ਪੱਟਣ।
ਇਹ ਨਹੀਂ ਆ ਤਾਂ ਬਾਥੂ ਬਹੁਤ ਸੋਹਣੇ ਆ।
ਅੱਛਾ, ਲਓ ਜੀ।
ਹੁਣ ਤੂੰ ਕਿਹਦੇ ਨਾਲ ਗੱਲ ਕਰਦੀ ਆ?
ਆਹ ਇਹਨਾਂ ਨੇ ਭਰ ਲਈ ਚੁੰਨੀ ਇੰਡੀਆ ਵਾਂਗ। ਆਪਣੇ ਕੋਲ ਬੈਗ ਹੈ ਨਹੀਂ ਸੀ ਪਲਾਸਟਿਕ ਦਾ, ਤਾਂ
ਤੇ ਹੁਣ ਸਾਡੇ ਕੋਲ ਲਿਫਾਫਾ ਤਾਂ ਸਾਡੇ ਕੋਲ ਲਿਫਾਫਾ ਤਾਂ ਸਾਡੇ ਕੋਲ ਹੈ ਨਹੀਂ ਸੀਗਾ।
ਤਾਂ ਸੋ ਅਸੀਂ ਉਹ ਚੁੰਨੀ ਦੇ ਵਿੱਚ ਹੀ ਪਾ ਲਈ ਆ। ਹੋਰ ਕੀ ਕਰ ਸਕਦੇ ਆ।
ਜੇ ਕਿਸੇ ਨੂੰ ਸਾਗ ਬਣਾਉਣਾ ਤਾਂ ਦੱਸੋ, ਅਸੀਂ ਦੇ ਸਕਦੇ ਹਾਂ।
ਹਾਂਜੀ, ਚਲੋ ਠੀਕ ਹੈ, ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਨਾ ਕਿ ਕਿਸੇ ਨੂੰ ਆਲੇ ਦੁਆਲੇ ਕੋਈ ਜਾਂਦਾ ਹੁੰਦਾ ਨਾ ਸ਼ਾਪਿੰਗ ਸੈਂਟਰ ਜਾਂ ਹੋਰ ਕਿਤੇ ਵਾਕ ਕਰਨ, ਤਾਂ ਕਿਸੇ ਨੂੰ ਬਾਥੂ ਬੁੱਥੂ ਮਿਲਦਾ ਤਾਂ ਲਿਆ ਕੇ ਬਣਾ ਸਕਦਾ ਆ ਨਾ। ਠੀਕ ਹੈ, ਓਕੇ, ਸਤਿ ਸ਼੍ਰੀ ਅਕਾਲ, ਬਾਏ ਬਾਏ।